ਚੱਲ ਰਿਹਾ ਮੈਚ ਮਲੋਟ ਵਰਸਸ ਮੋੜ ਮੰਡੀ।
ਲਓ ਸਾਹਮਣੇ ਕਹਿੰਦੇ ਸਾਹਮਣੇ ਸਾਹਮਣੇ ਖੇਡਾ ਸ਼ਾਟ, ਪਰ ਜਿਹੜੀ ਬਾਲ ਟਿਕਾਣੇ ਦੀ ਪਗਿਆ wide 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 wide.
ਬਾਲ ਕਹਿੰਦੇ ਵਾਈਡ ਹੋ ਗਈ ਆ।
ਆਓ ਪਾਸੇ ਨਾ ਭੱਜ, ਪਾਸੇ ਨਾ ਭੱਜ, ਸਿੱਧਾ।
ਇੱਕ ਚ ਵੱਜ, ਇੱਕ ਚ ਵੱਜ ਮਿੱਤਰਾ, ਫੇਰ ਗੱਲ ਬਣਨੀ ਆ, ਵਿੱਚ ਵੱਜਣਾ ਪੈਣਾ ਮੁੰਡੇ ਦੇ।
ਉਹ ਜਿਹੜੀ ਵਿਕਟ ਆਊਟ ਹੋ ਗਈ, ਮੈਂ ਪਹਿਲਾਂ ਦੱਸਿਆ, ਮੈਨੂੰ ਲੱਗਦਾ ਘਰੇ ਜਗਰਾਤਾ ਜਗਰੂਤਾ ਰੱਖਿਆ ਲੱਗਦਾ, ਬੜੀ ਕਾਹਲੀ ਆ ਮੁੰਡਿਆਂ ਨੂੰ ਜਾਣ ਦੀ। ਨਹੀਂ ਪਿਛਲੇ ਮੈਚ ਬੜਾ ਸੋਹਣਾ ਖੇਡਿਆ, ਪਰ ਉਦੋਂ ਵੀ ਫਸ ਗਿਆ ਸੀ ਮੈਚ। ਚਾਰ ਪੰਜ ਰਨ ਵੀ ਬੜੇ ਔਖੇ ਬਣਾਏ ਇਹਨਾਂ ਨੇ ਤੇ ਬਣਾਏ ਵੀ ਬੜੇ ਔਖੇ ਆ। ਮੈਨੂੰ ਲਾਸਟ ਓਵਰ ਦੇ ਜਿਹੜੇ ਚਾਰ ਨੰਬਰ ਸੀ ਉਹ ਵੀ ਬੜੇ ਔਖੇ ਬਣਿਆ ਲਾਸਟ ਤੇ, ਮਤਲਬ ਦੋ ਤਿੰਨ ਬਾਲਾਂ ਰਹਿੰਦੇ ਬਣੇ ਆ, ਪਰ ਬੜਾ ਸੋਹਣਾ।
ਭੁੱਚੋ ਮੰਡੀ ਗਰਾਊਂਡ 'ਚ ਪਹੁੰਚਣ ਤੇ ਸਾਡੇ ਰੰਗੀਲਾ ਬਾਈ ਜੀ
ਲੋ ਜੀ ਸਾਡੇ ਵਿਚਕਾਰ ਰੰਗੀਲਾ ਰਿਕਾਰਡ, ਦੋਨੋਂ ਟੀਮਾਂ ਲਾਈਨ ਹੋ ਜਾਣ, ਮੇਰੀ ਬੇਨਤੀ ਹੈ ਸਾਡੇ
ਲਾਈਨ ਅਪ ਕਰ ਲਓ।
ਦੋਨੇ ਟੀਮਾਂ ਜਿਹੜੀਆਂ ਲਾਈਨ ਅਪ ਹੋ ਜਾਣ।
ਵਿਚਕਾਰ।
ਮੁਲਾਕਾਤ ਕਰਦੇ ਹੋਏ ਸਾਡੇ ਰੰਗੀਲਾ ਜੀ, ਨਾਲ ਉਹਨਾਂ ਦੇ ਪੰਮਾ ਜੀ, ਲਾਡੀ ਮਜੀ ਬਾਈ, ਮਿੰਦਰ ਬਾਈ, ਅਮਨਦੀਪ, ਅਮਿਤ ਬਾਈ, ਪੀਪੀ ਪੰਜਾਬ ਪੁਲਿਸ।
ਉਹ ਮੇਰਾ ਬੂਟ ਖਾੜੀ ਆ ਵੇ, ਬੂਟ ਤੇ। ਰਾਮਾ ਮੰਡੀ ਤੋਂ ਜੀ।
ਮੁਲਾਕਾਤ। ਹੈਲੋ, ਮੋਰ ਮੰਡੀ ਟੀਮ, ਰਾਮਾ ਮੰਡੀ ਤੇ ਇੱਧਰ ਮੋੜ ਮੰਡੀ, ਦੋਨੇ ਮੰਡੀਆਂ ਦਾ ਮੁਕਾਬਲਾ ਜ਼ਬਰਦਸਤ ਆ। ਬਹੁਤ ਵਧੀਆ ਖੇਡਦੇ ਹੋ ਬਾਈ। ਮੱਛੀ ਮੋਟਰ ਸੁੱਚ ਬੰਦ ਕੀਤੀ ਹੋਈ ਹੈ।
ਬਹੁਤ ਵਧੀਆ ਪੇਜ ਜਿਹੜਾ ਬਣਿਆ ਹੋਇਆ ਹੈ। ਬਹੁਤ ਬਹੁਤ ਧੰਨਵਾਦ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਰੰਗੀਲਾ ਜਿਹੜਾ ਕੀਤਾ ਜਾ ਰਿਹਾ ਟੂਰਨਾਮੈਂਟ ਦੇ ਲਈ। ਬਹੁਤ ਵੱਡੇ ਜਿਹੜੇ ਸਹਿਯੋਗ ਇਹਨਾਂ ਵੱਲੋਂ ਪੁੱਜਦੇ ਹੋਏ ਆ। ਬਹੁਤ ਬਹੁਤ ਜਿਹੜਾ ਧੰਨਵਾਦ।
ਇਹ YouTube ਤੇ ਜਾਣਾ ਵੀਰੇ, ਲਾਈਵ ਚੱਲੀ ਜਾਂਦਾ ਗਾ ਬਾਈ
ਇੱਕ ਯਾਦਗਾਰੀ ਤਸਵੀਰ ਵੀ ਜਿਹੜੀ ਖਿਚਵਾਈ ਜਾ ਰਹੀ ਹੈ ਕਿ ਯਾਦਗਾਰ ਲਈ ਸਾਂਭ ਕੇ ਰੱਖ ਲੈ ਫੋਟੋ ਦੋਨਾਂ ਦੀ। ਵਕਤ ਬੀਤਿਆ ਸ਼ੀਸ਼ੇ ਕਦੇ ਦਿਖਾਉਂਦੇ ਨਹੀਂ ਹੁੰਦੇ।
ਨਾ ਬਹੁਤ
ਸ਼ੰਕਰ ਸਪੋਰਟਸ ਕਲੱਬ ਜੀ, ਭੁੱਚੋ ਮੰਡੀ, ਧਾਨਕ ਸਮਾਜ ਦਾ ਪਹਿਲਾ ਟੂਰਨਾਮੈਂਟ ਹੈ ਜੀ। ਫਸਟ ਇਨਾਮ ਹੈ ਜੀ ਪੰਦਰਾਂ ਹਜ਼ਾਰ ਰੁਪਈਆ ਤੇ ਸੈਕੰਡ ਪ੍ਰਾਈਜ਼ ਹੈ ਜੀ ਇਕਹੱਤਰ ਸੌ ਰੁਪਈਆ। ਮੈਨ ਆਫ the series ਹੈ ਜੀ ਹੀਟਰ ਜੀ, ਰੂਮ ਹੀਟਰ ਦਿੱਤਾ ਜੀ।
ਤੇ ਦੋ ਦਿਨਾਂ ਦਾ ਇਹ ਟੂਰਨਾਮੈਂਟ ਸੀ ਜੀ। ਸੋਲਾਂ ਟੀਮਾਂ ਇਹਦੇ ਵਿੱਚ ਐਂਟਰ ਹੋਈਆਂ ਸੀ ਜੀ। ਸਾਰੀਆਂ ਟੀਮਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਆਉਂਦੇ ਸਾਲ ਅਸੀਂ ਇਹ ਇਸ ਸਾਲ ਅਸੀਂ ਜੇ ਸੋਲਾਂ ਟੀਮਾਂ ਕਰਾਈਆਂ ਜੀ, ਆਉਂਦੇ ਸਾਲ ਅਸੀਂ ਉਸ ਦਾ ਚੌਵੀ ਜਾਂ ਬੱਤੀ ਟੀਮਾਂ ਦਾ ਕਰਾਂਗੇ ਤੇ ਖਾਣ ਪੀਣ ਦਾ ਅਰੇਂਜਮੈਂਟ ਵੀ ਵਧੀਆ ਕਰਾਂਗੇ। ਜੋ ਟੀਮਾਂ ਨੇ ਸਹਿਯੋਗ ਦਿੱਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਮੇਰਾ ਨਾਮ ਅਮਨਦੀਪ ਹੈ ਜੀ। ਅਸੀਂ ਭੁੱਚੋ ਮੰਡੀ ਤੋਂ ਬਿਲੋਂਗ ਕਰਦੇ ਹਾਂ ਜੀ। ਇਹਦਾ ਨਾਮ ਵੀ ਅਮਨਦੀਪ ਲਾਡੀ ਹੈ ਜੀ, ਇਹਦਾ ਨਾਮ ਰਾਜੀਵ ਹੈ ਜੀ।
ਡੀਲੈਕਸ ਬਾਕਸ ਆਵੇ, ਡੀਲੈਕਸ ਮੈਚ ਕਰਾ ਕੇ ਵੀਰੇ।
ਅਸੀਂ ਇਹ ਟੂਰਨਾਮੈਂਟ ਧਾਨਕ ਸਮਾਜ ਦਾ ਪਹਿਲੀ ਵਾਰ ਹੀ ਕਰਵਾ ਰਹੇ ਹਾਂ। ਇਹ ਅਸੀਂ ਨੌਜਵਾਨਾਂ ਨੂੰ ਸੇਧ ਦੇਣੀ ਵੀ ਵੱਧ ਤੋਂ ਵੱਧ ਨਸ਼ਿਆਂ ਤੋਂ ਬਚੋ, ਨਸ਼ਿਆਂ ਤੋਂ ਦੂਰ ਹੋ, ਤਾਂ ਕਿ ਖੇਡਾਂ ਨਾਲ ਜੁੜੋ।
ਉਹਨਾਂ ਵੀ ਦਿੱਲੀ ਮਿਲਣਗੀਆਂ, ਜੇ ਬੋਰਡ ਟੁੱਟ ਜੂਗੀਆਂ ਫੇਰ ਹੋਰ ਨਵੀਂ ਮਿਲੂਗੀ।
ਇਸ ਦਾ ਉਦਘਾਟਨ ਆਪਣੇ ਜੋ ਮ- ਨਗਰ ਕੌਂਸਲ ਦੇ ਪ੍ਰਧਾਨ ਜੀ ਹੈ ਜੀ, ਉਹਨਾਂ ਦੀ ਮਿਸਿਜ ਨੀਨਾ ਬਾਂਸਲ ਜੀ ਨੇ ਉਦਘਾਟਨ ਕੀਤਾ ਜੀ। ਉਹਨਾਂ ਨੇ ਸ਼ੁਰੂ ਕਰ ਉਹਨਾਂ ਨੇ ਰਿਬਨ ਕੱਟਿਆ ਜੀ, ਸਟਾਰਟਿੰਗ ਉਹਨਾਂ ਨੇ ਕੀਤੀ ਹੈ ਜੀ।
ਇਸ ਵਿੱਚ ਆਪਣੇ ਸੋਲਾਂ ਟੀਮਾਂ ਹਾਸਲ ਹੋਈਆਂ ਜੀ। ਮੌੜ ਮੰਡੀ, ਅਬੋਹਰ, ਗਿੱਦੜਬਾਹਾ, ਫਾਜ਼ਿਲਕਾ ਤੇ ਮੋੜ ਆਪਣੇ ਆ ਜੀ
ਸਾਡੇ ਯੋਗਾ ਮਾਨ ਜੀ।
ਦੋ
ਜੱਸੀ ਬਾਗ ਵਾਲੀ ਜੀ, ਦੋ ਭੁੱਚੋ ਦੀਆਂ ਜੀ, ਤਿੰਨ ਮੋੜ ਦੀਆਂ ਜੀ
ਤਿੰਨ ਮੋੜ ਦੀਆਂ।
ਲਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਦੂਜੀ ਇਨਿੰਗ ਦੀ ਸ਼ੁਰੂਆਤ ਜਿਹੜੀ ਹੋਣ ਜਾ ਰਹੀ ਹੈ।
ਤੇ ਮਲੋਟ ਆ ਜੀ। ਤੇ ਇਹਨਾਂ ਨੇ ਸਾਨੂੰ ਬਹੁਤ ਸਹਾਇਤਾ ਦਿੱਤੀ ਇਹਨਾਂ ਨੇ ਜੀ।
ਇੱਕ ਪਾਸੇ ਟੀਮ।
ਦੂਰੋਂ ਆਈਆਂ ਟੀਮਾਂ ਲਈ ਜੀ ਰਹਿਣ ਸਹਿਣ ਦਾ ਪ੍ਰਬੰਧ ਵੀ ਹੈ ਜੀ, ਰੋਟੀ ਪਾਣੀ ਦਾ ਪ੍ਰਬੰਧ ਵੀ ਹੈ, ਚਾਹ ਪਾਣੀ ਦਾ ਪ੍ਰਬੰਧ ਵੀ ਹੈ ਜੀ। ਧਾਨਕ ਸਮਾਜ ਦਾ ਪਹਿਲਾ ਟੂਰਨਾਮੈਂਟ ਜੀ, ਵੱਧ ਤੋਂ ਵੱਧ ਸਾਥ ਦਿਓ ਜੀ, ਤਾਂ ਕਿ ਅਸੀਂ ਅੱਗੇ ਤੋਂ ਵੀ ਚੰਗਾ ਤੇ ਵਧੀਆ ਟੂਰਨਾਮੈਂਟ ਕਰਾ ਸਕੀਏ, ਤਾਂ ਕਿ ਆਪਣੀ ਮੰਡੀ ਦਾ ਨਾਂ ਹੋ ਸਕੇ ਤੇ ਸਮਾਜ ਦਾ ਨਾਂ ਹੋ ਸਕੇ।
ਬੈਟਿੰਗ ਤੇ ਮੁੰਡੇ ਦਾ ਕਾਕੂ ਹੈ ਜੀ। ਲਓ ਸਾਹਮਣੇ ਬਾਲ ਪਾਉਣ ਦੇ ਲਈ ਰਿਸ਼ੂ ਆ ਗਿਆ, ਰਿਸ਼ੂ ਆ ਗਿਆ ਮੌੜ ਮੰਡੀ ਦੀ ਧਰਤੀ ਦਾ। ਹਉ ਮੁੰਡਾ ਬੱਲੇ ਬੱਲੇ ਕਰਾਉਂਦਾ। ਸਾਹਮਣੇ ਬਾਲ ਪਾਉਣ ਦੇ ਲਈ ਹੋ ਜਾ ਤਕੜਾ, ਹੋ ਜਾ ਤਕੜਾ ਮਲੋਟ ਵਾਲਿਆ। ਇਹਨੇ ਤੁਹਾਡੇ ਵਾਲੇ ਮੋੜੇ ਆ, ਉਹ ਤੁਹਾਡੇ ਵਾਲੇ ਮੋੜਿਆ, ਕਰਨਾ ਪੈਣਾ ਖੜਕਾ ਦੜਕਾ।
ਇਹਦਾ ਰੀਸ ਖੇਡ ਦੇ ਮੈਦਾਨ ਵਿੱਚ ਖਿੱਚਦੀ ਲਕੀਰ ਜੀ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ ਜੀ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ ਜੀ। ਪੁੱਤ ਜੱਟਾਂ ਦੇ ਪੜ੍ਹਾਈਆਂ ਨਹੀਂ ਉਹ ਕਰਦੇ। ਬਠਿੰਡੇ ਕੀ ਤੂੰ ਲਿਆ ਦਾਖਲਾ, ਬਠਿੰਡੇ ਕੀ ਤੂੰ ਲਿਆ ਦਾਖਲਾ। ਇੱਧਰ ਰੀਸੂ ਆ ਤੇ ਇੱਧਰ ਕਾਕੂ ਆ। ਮੋੜ ਮੰਡੀ ਧਰਤੀ ਦਾ ਰੀਸੂ ਤੇ ਮਲੋਟ ਦੀ ਧਰਤੀ ਦਾ ਕਾਕੂ। ਲੈ ਵੀ ਰੀਸੂ, ਵਿੱਚ ਵੱਜਣਾ ਪੈਣਾ, ਫੇਰ ਗੱਲ ਬਣਦੀ ਆ। ਖੜਕਾ ਦੜਕਾ ਕਰਨਾ ਪੈਣਾ, ਖੜਕਾ ਦੜਕਾ ਕਰਨਾ ਪੈਣਾ। ਹੈਲੋ, ਇੱਕ ਬੇਨਤੀ ਵੀਰੇ ਹੋਰ ਆ, ਕਿਹੜੀਆਂ ਟੀਮਾਂ ਚਾਹ ਪਾਣੀ ਕਿੰਨੀ ਰਹਿੰਦੀ ਹੈ ਵੀਰੇ, ਕਬੀਰ ਮੰਦਰ ਜਾ ਕੇ ਚਾਹ ਪਾਣੀ ਪੀ ਸਕਦੇ ਆ। ਕੱਲੀਆਂ ਟੀਮਾਂ ਨੂੰ ਬੇਨਤੀ ਵੀਰੇ, ਕਿਹੜੀਆਂ ਟੀਮਾਂ ਚਾਹ ਪਾਣੀ ਕਿੰਨੇ ਰਹਿੰਦੀਆਂ ਹੈਗੀਆਂ, ਉਹ ਟੀਮਾਂ ਜਾ ਕੇ।
ਲਓ ਸਾਹਮਣੇ ਸਾਹਮਣੇ ਟੱਕਰ ਦੇਖਣ ਨੂੰ ਮਿਲੀ ਹੈ। ਉਧਰ ਖੇਡਿਆ ਸ਼ਾਟ ਤੇ ਰਨ ਇੱਕ ਤੇ ਦੂਜੇ ਦੀ ਟਰਾਈ ਆ, ਪਰ ਬੜੀ ਸੋਹਣੀ ਜਿਹੜੀ ਐਫਰਟ ਕੀਤੀ ਹੈ ਮੁੰਡਾ ਰੋਬਨ ਟੀਮ ਦਾ ਕਪਤਾਨ। ਪਰ ਮਲੋਟ ਵਾਲੇ ਹੋ ਜੋ ਤਕੜੇ, ਆਓ ਗੱਲ ਨਹੀਂ ਬਣੀ, ਆਓ ਗੱਲ ਨਹੀਂ ਬਣੀ, ਗੱਲ ਨਹੀਂ ਬਣੀ। ਆਓ ਖੜਕਾ ਦੜਕਾ ਕਰਨਾ ਪੈਣਾ, ਉਹ ਬੱਲੇ ਬੱਲੇ ਕਰਾਉਣੀ ਪੈਣੀ ਆ। ਸਾਹਮਣੇ ਮੋੜ ਵਾਲਾ ਫਿੱਟ ਹੈ ਬਾਲ ਪਾਉਣ ਦੇ ਲਈ। ਉਧਰ ਖੇਡਿਆ ਸ਼ਾਟ, ਹਵਾ ਦੇ ਵਿੱਚ ਸ਼ਾਟ, ਰਨ ਇੱਕ।
ਆਓ ਦੂਜੇ ਦੀ ਟਰਾਈ ਹੈ, ਪਰ ਰਨ ਜਿਹੜੇ ਚਾਰ ਜੁੜ ਗਏ, ਚਾਰ ਬਾਰਡਰੋਂ ਪਾਰ ਜੁੜ ਗਏ, ਰਨ ਜਿਹੜੇ ਚਾਰ ਜੁੜ ਗਏ, ਚਾਰ ਜੁੜ ਗਏ, ਚਾਰ ਜੁੜ ਗਏ।
ਆਊਟ ਹੋ ਗਿਆ।
ਸਾਡੇ ਵਿਚਕਾਰ ਨੀਲਾ ਜੀ ਪੱਤਰਕਾਰ ਜੀ ਪੁੱਜੇ ਸੀ, ਇਹਨਾਂ ਦਾ ਵੀ ਧੰਨਵਾਦ ਕਰਦੇ ਆ। ਲਾਈਵ ਟੈਲੀਕਾਸਟ ਕਰਦੇ ਆ YouTube ਤੇ Facebook ਤੇ, ਤੇ ਆਪਣਾ ਜਿਹੜਾ ਡੀਐਸ ਸਮਾਜ ਦਾ ਟੂਰਨਾਮੈਂਟ ਹੋ ਰਿਹਾ ਹੈ ਆਪਣੇ ਮੋਬਾਈਲ ਦੇ ਵਿੱਚ ਕੈਚਅਪ ਕਰਦੇ ਆ ਤੇ ਸਿੱਧੀਆਂ ਤਾਰਾਂ YouTube ਤੇ Facebook ਤੇ ਲਿੰਕ ਬਣਿਆ ਹੋਇਆ ਵੀਰੇ। ਗੁਰਪ੍ਰੀਤ ਗੀਲਾ ਜੀ ਸਾਡੇ ਵਿਚਕਾਰ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਇਹਨਾਂ ਦੇ ਵੀ ਇੱਥੇ ਪਹੁੰਚਣ ਤੇ, ਅਤੇ ਜੀ ਆਇਆਂ ਆਖਦੇ ਆ, ਮੋਸਟ welcome ਕਰਦੇ ਆ ਤੇ ਸਾਡੇ ਨਿੱਕੇ ਜਿਹੇ ਸਾਡਾ ਮਨ ਵਧਾਇਆ ਤੇ ਸਾਡਾ ਜਿੰਨੇ ਵੀ ਟੂਰਨਾਮੈਂਟ ਹੋ ਰਿਹਾ ਹੈ ਇਹ ਆਪਣੇ ਕੈਮਰੇ ਦੇ ਵਿੱਚ ਕੈਚਅਪ ਕਰ ਰਹੇ ਆ ਤੇ ਫਿਰ ਜਿਹੜਾ ਆਪਣਾ ਪੇਜ ਬਣਿਆ ਰੰਗੀਲਾ ਜੀ ਦਾ ਉਹਨਾਂ ਉੱਤੇ ਅਪਲੋਡ ਕਰਨੀ ਹੈ ਤੇ ਦਿਖਾਉਣਾ ਅੱਜ ਕੱਲ੍ਹ ਦੇ ਬੱਚੇ ਨਸ਼ਿਆਂ ਤੋਂ ਦੂਰ ਤੇ ਖੇਡਾਂ ਵੱਲ ਹਨ। ਲਓ ਜੀ, ਦੂਜੇ ਰਨ ਦੀ ਟਰਾਈ, ਰਨ ਆਊਟ ਖਤਰਾ ਹੋ ਸਕਦਾ, ਪਰ ਮੈਨੂੰ ਲੱਗਦਾ ਹੈ ਪਹੁੰਚ ਗਿਆ, ਪਹੁੰਚ ਗਿਆ, ਪਹੁੰਚ ਗਿਆ।
ਓ ਅੰਪਾਇਰ ਜੀ
ਜੇ ਅੱਜ ਅੰਪਾਇਰ ਨੇ
ਜੇ ਨਾ ਕੁਝ ਕੀਤਾ ਮਲੋਟ ਕਹਿੰਦੇ ਮੁੱਦਕੀ ਜਿੰਨਾ ਦੂਰ ਲੱਗਣਾ, ਮਲੋਟ ਕਹਿੰਦੇ ਮੁੱਦਕੀ ਜਿੰਨੀ ਦੂਰ ਲੱਗਣਾ।
ਤੇ ਉਧਰ Rangila records live program record film production ਬਹੁਤ ਬਹੁਤ ਧੰਨਵਾਦ ਕਰਦੇ ਸਨ ਦਾ ਵੀ, ਬੜਾ ਆਨੰਦ ਮਾਣਦੇ ਆ ਸਾਡੇ ਟੂਰਨਾਮੈਂਟ ਦਾ ਤੇ ਆਪਣਾ ਸਾਰਾ ਲਾਈਵ ਆਪਣੇ ਕੈਮਰੇ ਦੇ ਵਿੱਚ ਕੈਚ ਅਪ ਕਰਕੇ ਤੇ ਆਪਣੇ ਪੇਜ ਤੇ ਅਪਲੋਡ ਕਰਨਾ ਹੈ ਕਿ ਸਮਾਜ ਦੇ ਬੱਚੇ ਖੇਡਦੇ ਆ ਤੇ ਨਸ਼ਿਆਂ ਤੋਂ ਦੂਰ ਹੈ। ਤੇ ਇੱਧਰ ਵੀ ਕਦੇ ਭੁੱਚੋ ਮੰਡੀ ਦੀ ਧਰਤੀ ਤੇ ਮੇਲਾ ਲੱਗਿਆ ਹੋਇਆ ਹੈ। ਸ਼ੰਕਰ ਇਲੈਵਨ ਭੁੱਚੋ ਮੰਡੀ ਨੇ ਬੜਾ ਸੋਹਣਾ ਟੂਰਨਾਮੈਂਟ ਕਰਾਇਆ ਤੇ ਰੌਣਕਾਂ ਲੱਗੀਆਂ ਨੇ। ਕੱਲ ਪਹਿਲਾ ਦਿਨ ਸੀ, ਬਰੀਵਾਲ ਦੀ ਟੀਮ ਫਾਈਨਲ ਪੁੱਜੀ ਹੈ ਤੇ ਅੱਜ ਦੂਜਾ ਦਿਨ ਹੈ, ਕੁਆਟਰ ਫਾਈਨਲ ਚੱਲਦਾ ਮੈਚ, ਸੈਮੀ ਫਾਈਨਲ ਚ ਕਹਿੰਦੇ ਰਾਮਾ ਮੰਡੀ ਦੀ ਟੀਮ ਗਈ ਹੈ ਤੇ ਇੱਕ ਇੱਥੇ ਖੇਡੂਗੀ, ਉਹ ਖੇਡੂਗੀ ਰਾਮਾ ਮੰਡੀ ਜਿਹੜੀ ਜਿੱਤੂਗੀ। ਇਹ ਮੈਨੂੰ ਲੱਗਦਾ ਵਾਇਰ ਦੇ ਤੇ ਪੰਜ ਰਨ ਜੁੜ ਗਏ ਹੈ।
ਹੈਲੋ,
ਹਾਂਜੀ।
ਇਹ ਦੋ ਹਜ਼ਾਰ ਚੌਵੀ ਦਾ ਪਹਿਲਾ ਮੈਚ ਆ। ਦੋ ਹਜ਼ਾਰ ਪੱਚੀ ਚ ਲਾਡੀ ਬਾਈ ਕਹਿੰਦਾ ਕਹਿੰਦਾ ਸੋਲਾਂ ਟੀਮਾਂ ਹੁਣ ਬੁਲਾਈਆਂ ਤੇ ਕਹਿੰਦਾ ਦੋ ਹਜ਼ਾਰ ਪੱਚੀ ਬੱਤੀ ਟੀਮਾਂ ਬੁਲਾਉਣੀਆਂ ਤੇ ਚਾਰ ਦਿਨ ਖੜਕਾ ਦੜਕਾ ਕਰਨਾਗਾ, ਚਾਰ ਦਿਨ ਖੜਕਾ ਦੜਕਾ ਕਰਨਾਗਾ। ਮੇਲਾ ਲੱਗਣਾ ਭੁੱਚੋ ਮੰਡੀ ਦੇ ਗਰਾਊਂਡ 'ਚ। ਰਨ ਕਹਿੰਦੇ ਇੱਕ ਇੱਕ ਤੋਂ ਦੋ ਹੋ ਗਿਆ। ਆਊਟ। ਅੰਪਾਇਰ ਦਾ ਫੈਸਲਾ ਵੀਰੇ, ਅੰਤਿਮ ਫੈਸਲਾ ਕਿਹੜਾ ਅੰਪਾਇਰ ਦਾ ਫੈਸਲਾ ਦੇਦਾ ਓਕੇ ਆਓ। ਜੇ ਅੰਪਾਇਰ ਨੇ ਕਹਿੰਦਾ ਅੱਜ ਮੰਗਲਵਾਰ ਆ ਤੇ ਮੰਗਲਵਾਰ ਆ, ਜੇ ਅੰਪਾਇਰ ਨੇ ਕਹਿੰਦਾ ਅੱਜ ਵੀਰਵਾਰ ਆ ਤੇ ਵੀਰਵਾਰ ਉਹ ਆਪਾਂ ਨੂੰ ਮੰਨਣਾ ਪੈਣਾ। ਬਈ ਅੰਪਾਇਰ ਦਾ ਕੋਈ ਫੇਰਵਾਸੀ ਨਹੀਂ ਕਰਨੀ ਗੀ। ਬਈ ਇਹ ਨਾਮ ਕਾਕੂ।
ਬਈ ਇਹਦਾ ਨਾਮ ਦੱਸ ਕੀ ਆ ਜਿਹੜਾ ਬੀਡਿੰਗ ਕਰੀ ਜਾਂਦਾ ਹੈਗਾ ਅੱਜ ਤੇ ਬੀਡਿੰਗ ਕਰੀ ਜਾਂਦਾ।